ਉਨੇ ਸਭ ਤੋਂ ਵੱਡਾ ਨੁਕਸਾਨ ਜਿਹੜਾ ਕਸ਼ਮੀਰ ਤੇ ਕਸ਼ਮੀਰੀ ਲੋਕਾਂ ਦਾ ਹੀ ਕੀਤਾ ਇਹ ਹਮਲਾ ਕਰਕੇ ਇਸ ਤਰ੍ਹਾਂ ਦੇ ਹਮਲੇ ਜਿਹੜੇ ਆ ਉਹ ਨਹੀਂ ਹੋਣੇ ਚਾਹੀਦੇ ਪਰ ਭਾਰਤ ਸਰਕਾਰ ਨੂੰ ਵੀ ਜਿਹੜਾ ਹੈ ਉਸ ਹਿਰਦਤਾ ਦੇ ਨਾਲ ਜਿਹੜਾ ਨਫਰਤ ਦਾ ਮਾਹੌਲ ਬਣ ਰਿਹਾ ਹੈ ਉਹਨੂੰ ਰੋਕਣ ਦਾ ਯਤਨ ਕਰਨਾ ਚਾਹੀਦਾ ਹੈ ਭਾਈਚਾਰਕ ਸਾਂਝ ਜਿਹੜੀ ਆ ਬਰਕਰਾਰ ਰਹਿਣੀ ਚਾਹੀਦੀ ਹੈ ਦੋ ਧਰਮਾਂ ਦੇ ਵਿਚਕਾਰ ਨਫਰਤ ਫੈਲਣ ਵਾਲਿਆਂ ਦੇ ਉੱਤੇ ਸਖਤ ਕਾਰਵਾਈ ਜਿਹੜੀ ਆ ਉਹ ਹੋਣੀ ਚਾਹੀਦੀ ਹੈ ਬੀਤੇ ਦਿਨ ਜਨਰਲ ਇਹ ਵੀ ਮੰਦਭਗ ਵਰਤਾਰਾ ਹੈਗਾ 에어 ਇੰਡੀਆ ਵੱਲੋਂ ਜਿਹੜਾ ਹੈਗਾ ਮਨਜੁਗ ਸਿੰਘ ਸਾਹਿਬ ਜੀ ਦਾ ਜਿਹੜਾ ਹੈਗਾ ਉਹ ਉਹਨਾਂ ਨਾਲ ਬੇਰੁਖਾ ਜਿਹੜਾ ਵਿਵਹਾਰ ਕੀਤਾ ਹੈ ਇਹ ਮੰਦਭਗ ਵਰਤਾਰਾ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੂੰ 에어ਲਾਈਨਸ ਦੇ ਨਾਲ ਗੱਲ ਕਰਨੀ ਚਾਹੀਦੀ ਹੈ ਦੇਖੋ ਤੁਮ ਦੇ ਮੀਟਕਸਾਲ ਸਿੱਖਾਂ ਦੀ ਜਿਹੜੀ ਹੈ ਇੱਕ ਪ੍ਰਾਤਨ ਜੱਥੇਬੰਦੀ ਹੈ ਜੀ ਉਹ ਕੋਈ ਕਰ ਰਹੀ ਹੈ ਤੇ ਉਹਦੇ ਬਾਰੇ ਸ਼ਰੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਨੂੰ ਦੱਬੀ ਚਕਸਾਲ ਦੇ ਨਾਲ ਮਿਲ ਕੇ ਰਾਬਤਾ ਕਾਇਮ ਕਰਕੇ ਗੱਲਬਾਤ ਦੇ ਰਾਹੀਂ ਜਿਹੜੇ ਆ ਉਹ ਮਸਲੇ ਹੱਲ ਕਰਕੇ ਚਾਹੀਦੇ। ਸਿੰਘ ਸਾਹਿਬ ਅਕਾਲੀ ਦੇ ਦੋ ਹਿੱਸਿਆਂ 'ਚ ਵੰਡੇ ਆ। ਇੱਕ ਪਾਸੇ ਸੁਖਬੀ ਸਿੰਘ ਬਾਦਲ ਹਣੋਂ ਦਾ ਕੰਮ ਕਹਿੰਦੇ ਸਾਡੀ ਪੜਤ ਨਹੀਂ ਆਣੀ ਹੈ। ਦੂਜੇ ਪਾਸੇ ਦੂਸਰਾ ਕਲ ਕਹਿੰਦਾ ਸਾਡੀ ਪੜਤ ਨਹੀਂ ਆਣੀ। ਇਹਦਾ ਕੀ ਭਰਤੀ ਕਰ ਰਹੀ ਹੈ। ਉਹ ਬਿਲਕੁਲ ਜੈਨੂਨ ਭਰਤੀ ਕਰ ਰਹੀ ਹੈ। ਕੋਈ ਬੋਕਸ ਭਰਤੀ ਨਹੀਂ ਕਰ ਰਹੀ ਹੈ। ਔਰ ਮੈਨੂੰ ਲੱਗਦਾ ਹੈ ਕਿ ਆਉਣ ਵਾਲੇ ਕੋਈ 1.5 ਤੋਂ 2 ਮਹੀਨਿਆਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਪੁਨਰ ਸਰਜੀਤੀ ਜਿਹੜੀ ਹੋਏਗੀ ਔਰ ਨਵਾਂ ਢਾਂਚਾ ਜਿਹੜਾ ਉਹ ਸਭ ਦੇ ਸਾਹਮਣੇ ਆਏਗਾ ਔਰ ਆਉਣਾ ਵੀ ਚਾਹੀਦਾ ਕਿਉਂਕਿ ਮੌਜੂਦਾ ਜਿਹੜੀ ਲੀਡਰਸ਼ਿਪ ਹੈ ਇਹਨੇ ਪੰਥਕ ਪਰੰਪਰਾਵਾਂ ਪਰੰਥਕ ਮर्यादाਵਾਂ ਦਾ ਬਹੁਤ ਵੱਡਾ ਜਿਹੜਾ ਨੁਕਸਾਨ ਕੀਤਾ ਹੈ ਕਾਨ ਕੀਤਾ ਹੈ ਇਸ ਲਈ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸਰਜੀਤੀ ਜਿਹੜੀ ਹੈ ਇਹ ਇਸ ਵਕਤ ਪੰਜਾਬ ਲਈ ਔਰ ਪੰਥ ਲਈ ਬੜੀ ਜ਼ਰੂਰੀ ਹੈ ਔਰ ਉਹਦੀ ਜਿਹੜੀ ਹੈ ਜਦੋਂ ਚੈਤ ਚੱਲ ਰਹੀ ਹੈ ਉਹਦੀ ਮਹਮ ਚੱਲ ਰਹੀ ਹੈ ਪੰਜ ਮੈਂਬਰੀ ਗੁਰਤ ਜਿਹੜੀ ਕਮੇਟੀ ਹੈ ਉਹ ਕਰ ਰਹੀ ਹੈ ਹੋਰ ਬਹੁਤ ਸਾਰੇ ਜਿਹੜੇ ਲੋਕ ਉਹਨਾਂ ਨੂੰ ਸਹਿਯੋਗ ਦੇ ਰਹੇ ਨੇ ਉਹ ਸਾਰੇ ਆਪਣੇ ਆਪਣੇ ਪੱਧਰ ਦੇ ਉੱਤੇ ਯਤਨ ਕਰ ਰਹੇ ਹੈ ਔਰ ਇਹ ਯਤਨ ਹੋਣੇ ਵੀ ਚਾਹੀਦੇ ਨੇ ਆਉਣ ਵਾਲੇ 2-2.5 ਮਹੀਨਿਆਂ ਨੂੰ ਮੈਨੂੰ ਉਮੀਦ ਹੈ ਕਿ ਇੱਕ ਮਜ਼ਬੂਤ ਸ਼ਰਮਣੀ ਅਕਾਲੀ ਦਲ ਜਿਹੜਾ ਹੈਗਾ ਪੁਨਰ ਸਰਜੀਤ ਹੋ ਕੇ ਜਿਹੜਾ ਇੱਕ ਨਵੇਂ ਰੂਪ ਦੇ ਵਿੱਚ ਬਾਹਰ ਆਊਗਾ ਔਰ ਪੰਥਕ ਹਿਤਾ ਤੇ ਪੰਜਾਬ ਦੇ ਹਿਤਾ ਦੀ ਗੱਲ ਕਰੂ ਪਰ ਸੁਖਵੀਰ ਬਾਦਲ ਨੂੰ ਪਾਰਲੀਮੈਂਟ ਪਹੁੰਚਤਾ ਪਿਆ ਉਹ ਉਹਨਾਂ ਨੇ ਪਰਚੀਆਂ ਜਿਹੜੀਆਂ ਬਣਾਈਆਂ ਹੈਗੀਆਂ ਤੁਸੀਂ ਮੈਂ ਪਹਿਲਾਂ ਵੀ ਕਹਿ ਚੁੱਕਿਆ ਹਾਂ ਕਿ ਉਹ ਭਗੋੜੇ ਦਲ ਹੈ ਭਗੋੜੇ ਦਲ ਦੀਆਂ ਬੋਕਸ ਭਰਤੀਆਂ ਨੇ ਬੋਕਸ ਭਰਤੀ ਹੈ ਬੋਕਸ ਸਾਰਾ ਕੁਝ ਹੈਗਾ ਉਹ ਜੈਨੂਨ ਹੈ ਹੀ ਨਹੀਂ ਇਧਰ ਬਿਲਕੁਲ ਜੈਨੂਨ ਹੋ ਰਿਹਾ ਹਰ ਪਰਚੀ ਦੇ ਉੱਤੇ ਆਧਾਰ ਘਾਟ ਨੰਬਰ ਲਿਖਿਆ ਜਾ ਰਿਹਾ ਤੇ ਇਸ ਕਰਕੇ ਜਿਹੜਾ ਹੈਗਾ ਕਿ ਅਕਾਲੀ ਦਲ ਦੀ ਪੁਨਰ ਸਿਰਜੀਤੀ ਇਹ ਜ਼ਰੂਰ ਹੋਏਗੀ ਔਰ ਹੋਣੀ ਵੀ ਚਾਹੀਦੀ ਹੈ ਪੇਰਾ ਸਵਾਲ ਹੈ ਮੈਨੂੰ ਲੱਗਦਾ ਕਿ ਉਸ ਦਿਨ ਸਤੇਜਾ ਸਿੰਘ ਸਮੁੰਦਰੀ ਹਾਲ ਦੀਆਂ ਕੰਧਾਂ ਰੋਂਦੀਆਂ ਹੋਣੀਆਂ ਜਦੋਂ ਉੱਥੇ ਮੋਨੇ-ਖੋਲੇ ਜਿਹੜੇ ਆ ਬੈਠ ਗਏ ਤੇ ਉਹ ਪ੍ਰਧਾਨ ਦੀ ਚੋਣ ਕਰ ਰਹੇ ਹੋਣੇ ਆ ਉਹ ਵੀ ਕੁਰਲਾਈਆਂ ਹੋਣੀਆਂ ਕਿ ਆ ਅਕਾਲੀ ਆ ਜਿਹੜੇ ਅੱਜ ਦੇ ਜਿਹੜੇ ਇੱਥੇ ਅੱਜ ਬੈਠ ਰਹੇ ਆ ਇਸ ਹਾਲ ਦੇ ਵਿੱਚ ਸਿੱਖਾਂ ਦੀ ਪਾਰਲੀਮੈਂਟ ਹੈ ਔਰ ਸਿੱਖਾਂ ਦੀ ਪਾਰਲੀਮੈਂਟ ਦੇ ਵਿੱਚ ਮਰਿਆਦਾ ਦਾ ਧਿਆਨ ਰੱਖਿਆ ਜਾਣਾ ਚਾਹੀਦਾ ਸੀ ਜਿਹੜਾ ਬਿਲਕੁਲ ਵੀ ਨਹੀਂ ਰੱਖਿਆ ਗਿਆ ਤੇ ਦਿਵਾਰੇ ਜਿੱਦੇ ਵੀ ਸਭ ਥੋੜਾ ਮੰਦਪਾਕੀ ਗੱਲ ਹੈ ਨਾ ਕਿ ਮੈਂ ਇਹੀ ਕਰ ਇਸੇ ਕਰਕੇ ਕਹਿ ਰਿਹਾ ਕਿ ਤੇਜਾ ਸਿੰਘ ਸਮੁੰਦਰੀ ਹਾਲ ਦੀਆਂ ਉਸ ਦਿਨ ਕੰਧਾਂ ਵੀ ਜੜੀਆਂ ਕੁਰਲਾਈਆਂ ਸਿੰਘ ਸਾਹਿਬ ਹੂਨ ਆਨ ਇਸ ਸਮੇਂ ਤੱਕ ਿੰਦੂ ਸੰਗਤ ਦੇ ਲੋਕ ਆਲੀ ਤੱਕ ਬਣ ਤਾ ਕਹਿ ਰਹੇ ਹੋ ਪਰ ਉਧਰ ਵੀ ਉਹ ਬਾਜੀ ਨੂੰ ਸੰਗਤ ਮੰਨੇਗੀ ਉਹੀ ਸ਼੍ਰੋਮਣੀ ਕਾਦੀ ਤਾਂ ਤੇ ਤੁਹਾਨੂੰ ਸੁਬੀਰ ਨੂੰ ਮੰਨ ਲੇ ਤੇਰੋ ਮੰਨ ਆ ਮੰਨ ਲੇ ਕਿ ਕੋਈ ਨਹੀਂ ਜੇ ਮੰਨਣਾ ਹੁੰਦਾ ਤੇ ਮੰਨ ਚੁੱਕੀ ਹੁੰਦੀ 2022 ਦੇ ਵਿੱਚ ਮੰਨ ਚੁੱਕੀ ਹੁੰਦੀ 2027 ਦੇ ਵਿੱਚ ਮੰਨ ਚੁੱਕੀ ਹੁੰਦੀ 2024 ਦੇ ਵਿੱਚ ਮੰਨ ਚੁੱਕੀ ਹੁੰਦੀ ਮੰਨਿਆ ਤਾਂ ਇਹ ਅੱਛਾ ਸਿੰਘ ਸਾਹਿਬ ਹੂਨ ਦੇ ਵਿੱਚ ਕੀ ਜਾ ਰਿਹਾ ਹੈ ਇਲੈਕਸ਼ਨ ਆਉਣਾ ਚਾਹੀਦਾ ਜੀ ਹੋਣੀ ਚਾਹੀਦੀ ਹੈ ਜਿੰਨੀ ਜਲਦੀ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਜਿਹੜੀ ਆ ਉਹ ਹੋਣੀ ਚਾਹੀਦੀ ਚੰਗੀ ਗੱਲ ਹੈ ਜੇ ਇਹ ਦਿੱਕ ਰਾਣਾ ਸੋਲੇ ਬਹੁਤ ਚਰਾਨੇ ਹਰ ਇੱਕ ਨੂੰ ਇਲੈਕਸ਼ਨ ਲੜਨ ਦਾ ਅਧਿਕਾਰ ਹੈ ਜੀ ਸਾਰੀਆਂ ਧਿਰਾਂ ਜੜੀਆਂ ਇਲੈਕਸ਼ਨ ਲੜਨੀਆਂ ਪਰ ਚੰਗੀ ਗੱਲ ਇਹ ਹੈ ਕਿ ਸਿੱਖ ਇਕੱਠੇ ਹੋ ਕੇ ਪੰਥਕ ਧਿਰਾਂ ਜੜੀਆਂ ਇਕੱਠੀਆਂ ਹੋ ਕੇ ਇੱਕ ਪਲੇਟਫਾਰਮ ਦੇ ਉੱਤੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਲੜਨ ਤੇ ਜਿਨ੍ਹਾਂ ਨੇ ਮਰਾਦਾ ਪਰੰਪਰਾਵਾਂ ਦਾ ਕਹਾਨ ਕੀਤਾ ਉਹਨਾਂ ਨੂੰ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਤੋਂ ਬਾਹਰ ਕਰਨ ਠੀਕ ਹੈ ਤੁਸੀਂ ਇਹਦੇ ਵਿੱਚ ਨੇ ਫਿਲਹਾਲ ਤਾਂ ਕੋਈ ਇਰਾਦਾ ਨਹੀਂ ਹੈ ਪਰ ਮੈਂ ਚਾਹੁੰਦਾ ਕਿ ਪੰਥਕ ਧਿਰਾਂ ਸਾਰੀਆਂ ਇਕੱਠੀਆਂ ਹੋ ਕੇ ਇੱਕ ਅਡੇਟ ਫਰਮ ਦੇ ਉੱਤੇ ਲੈਕਚਰ ਲੜੇ ਜਿਹੜਾ ਵੀ ਪੰਥਕ ਮਰਿਆਦਾ ਪੰਥਕ ਸਿਧਾਂਤਾਂ ਤੇ ਪੰਥਕ ਪਰੰਪਰਾਵਾਂ ਦੀ ਪਹਿਰੇਦਾਰੀ ਕਰਨ ਦੀ ਗੱਲ ਕਰੇਗਾ ਅਸੀਂ ਉਹ ਕਿ سپورਟ ਕਰਾਂਗੇ ਸੋ ਸਰ ਸਿਸਟਮ ਤੋਂ ਪਾਸ ਹਰਸ਼ਟ ਦੇ ਇੱਕ ਦੇ ਵਿੱਚ ਤੋਂ ਚਾਰ ਮੈਂਬਰ ਕੱਟ ਕੀ ਕਰ ਦਿੱਤਾ ਗਿਆ ਇਹਦੇ ਵਿੱਚ ਵੀ ਸਾਡੀਆਂ ਮੌਜੂਦਾ ਜਿਹੜੀ ਇਹ ਲੀਡਰਸ਼ਿਪ ਹੈ ਉਹ ਸਭ ਤੋਂ ਵੱਡੀ ਜ਼ਿੰਮੇਵਾਰ ਹੈ ਇਹਨਾਂ ਨੇ ਆਪਣਾ ਫਰਜ਼ ਹੀ ਨਹੀਂ ਨਿਭਾਇਆ ਆਪਣੀਆਂ ਜੜੀਆਂ ਹੈਗੀਆਂ ਉਹਧਿਆਂ ਨੂੰ ਬਚਾਉਣ ਦੇ ਉੱਤੇ ਲੱਗੇ ਰਹੇ ਆਪਣੇ ਪਰਿਵਾਰ ਆਪਣੇ ਘਰ ਨੂੰ ਨੰਬਰ 1 ਬਣਾਉਣ ਦੇ ਵਿੱਚ ਲੱਗੇ ਰਹੇ ਤੇ ਜਿਹਦਾ ਨਤੀਜਾ ਨਿਕਲਿਆ ਕਿ ਸਾਡੀਆਂ ਸੰਸਥਾਵਾਂ ਜਿਹੜੀਆਂ ਸਾਡੇ ਹੱਥੋਂ ਨਿਕਲੀਆਂ ਨੇ ਤਾਂ ਇਸ ਕਰਕੇ ਜ਼ਰੂਰੀ ਇਹ ਹੈ ਕਿ ਸਾਡੀਆਂ ਸੰਸਥਾਵਾਂ ਦੇ ਵਿੱਚ ਪੰਥਕ ਪ੍ਰਬੰਧ ਹੋਵੇ ਪੰਥਕ ਇੰਤਜ਼ਾਮ ਹੋਵੇ ਤੇ ਪੰਥਕ ਮਰਿਆਦਾ قائم ਹੋਵੇ ਉਹਦੇ ਵਾਸਤੇ ਕੋਈ ਰੂਪਰੇਖਾ ਵੀ ਬਿਲਕੁਲ ਹੋਣੀ ਚਾਹੀਦੀ ਹੈ ਜਿਹੜੇ ਸੋਹੇਰ ਦੇ ਸਾਡੇ ਵਿਦਵਾਨ ਹੈ ਉਹਨਾਂ ਨੂੰ ਇਹ ਰੂਪਰੇਖਾ ਜਿਹੜੀ ਉਹ ਸੰਜੀਤ ਸਿੰਘ ਸੱਜਣਾ ਐਸਕੇ ਕਹਿੰਦੇ ਭਾਜਪਾ ਦਾ ਪਾਰਟ ਕਿਹਦੇ ਰੱਟੇ ਕੋ ਕਾਂਗਰਸ ਦੇ ਆ ਜੀ ਉਹ ਕਾਂਗਰਸ ਦਾ ਪਾਰ ਪੜ੍ਹ ਕੇ ਆਉਂਦੇ ਆ ਜੀ ਬਾਕੀ ਉਹ ਮੈਨੂੰ ਹੈਰਾਨੀ ਇਸ ਗੱਲ ਦੀ ਹੈ ਕਿ ਜਿਨ੍ਹਾਂ ਬੰਦਿਆਂ ਨੇ 25 ਸਾਲ ਬੀਜੇਪੀ ਨਾਲ ਸਮਝੌਤਾ ਰੱਖਿਆ ਬੀਜੇਪੀ ਦੇ ਸਿਰ ਤੇ ਮਿਨਿਸਟਰੀਆਂ ਮਾਲੀਆਂ ਬੀਜੇਪੀ ਦੇ ਸਿਰ ਤੇ ਸਰਕਾਰਾਂ ਚਲਾਈਆਂ ਬੀਜੇਪੀ ਨਾਲ ਅੱਜ ਵੀ ਉਹ ਜਿਹੜੇ ਹੈ ਤਰਲੋ ਮੱਛੀ ਹੋ ਰਹੇ ਹੈ ਕਿ ਕਿਸੇ ਢੰਗ ਨਾਲ ਸਾਂਝ ਪੈ ਜੇ ਕਿਤੇ ਲੋਕਾਂ ਨੂੰ ਕਹਿ ਰਹੇ ਹੈ ਜਿਹੜੇ ਮੌਜੂਦਾ ਲੀਡਰਸ਼ਿਪ ਹੈ ਉਹ ਕਹਿ ਰਹੀ ਹੈ ਕਿ ਬੀਜੇਪੀ ਦੇ ਖਿਲਾਫ ਨਹੀਂ ਬੋਲਣਾ ਆਪਣਾ ਬੀਜੇਪੀ ਨਾਲ ਸਮਝੌਤਾ ਹੋ ਜਾਣਾ ਹੈ ਆ ਹੋ ਜਾਣਾ ਅੱਜ ਇਹਨਾਂ ਨੂੰ ਫੋਨ ਆਜੇ ਬੀਜੇਪੀ ਦਾ ਤੇ ਭੱਜੇ ਜਾਣਗੇ ਉਹਨਾਂ ਨਾਲ ਸਮਝੌਤਾ ਕਰਨ ਵਾਸਤੇ ਤੇ ਸਾਡੇ ਤੇ ਦੋਸ਼ ਲਾਉਂਦੇ ਆ ਵੀ ਬੀਜੇਪੀ ਦੇ ਪਰ ਤੁਸੀਂ ਸਰਨਾ ਤੁਹਾਡਾ ਨਾਮ ਹੈ ਚੰਗੀ ਗੱਲ ਹੈ ਨਾਮ ਲੈਂਦੇ ਕੋਈ ਗੱਲ ਹੋਊਗੀ ਜਿਹੜਾ ਨਾਮ ਲੈਂਦੀ ਉਹ ਕਹਿੰਦੀ ਕਿ ਸੰਬੰਧ ਬੀਜੇਪੀ ਦੇ ਉਹ ਕਾਂਗਰਸ ਦੇ ਸੰਪਰਕ ਚ ਹੈ ਜੀ ਮੈਨੂੰ ਤਾਂ ਉਹ ਦਿੱਲੀ ਕਮੇਟੀ ਦੇ ਮੈਂ ਉਹ ਜਿਹੜੇ ਮੌਜੂਦਾ ਪ੍ਰਧਾਨ ਕਾਲਕਾ ਜੀ ਉਹਨਾਂ ਦੀ ਮੈਂ ਪੀਸੀ ਸੁਣੀ ਹੈ ਹੋਰ ਬਹੁਤ ਸਾਰੇ ਲੋਕਾਂ ਦੀ ਪੀਸੀ ਸੁਣੀ ਹੈ ਉਹਨਾਂ ਨੇ ਸਰਨਾ ਸਾਹਿਬ ਤੇ ਸ਼ਰਿਆਮ 'ਤੇ ਇਲਜ਼ਾਮ ਲਾਏ ਹੈ ਵੀ ਇਹ ਉਹ ਜਿਹੜਾ ਕੋਈ ਦਿੱਲੀ ਦੰਗਿਆਂ ਦਾ ਜਿਹੜਾ ਦੋਸ਼ੀ ਹੈ ਉਹਨੂੰ ਇਸ ਰੂਪੇ ਦਿੰਦੇ ਰਹੇ ਨੇ ਜੀ ਸੱਜਣ ਸੱਜਣ ਕੁਮਾਰ ਨੂੰ ਸਰੂਪੇ ਦਿੰਦੇ ਰਹੇ ਨਹੀਂ ਤਾਂ ਇਹ ਮੈਂ ਤਾਂ ਨਹੀਂ ਕਹਿ ਰਿਹਾ ਲੇਕਿਨ ਦਿੱਲੀ ਕਮੇਟੀ ਦੇ ਇਹਨਾਂ ਦੇ ਆਗੂ ਹੀ ਜਿਹੜੇ ਨੇ ਆਪੋਜੀਸ਼ਨ ਦੇ ਆਗੂ ਉਹਨਾਂ ਨੇ ਸਰਨਾ ਸਾਹਿਬ 'ਤੇ ਇਲਜ਼ਾਮ ਲਾਏ ਕੰਮ ਦਾ ਦਰਦੀ ਕਮਾਲ ਹੋ ਗਈ ਹੈ ਕੰਮ ਹੈ ਕਿਹੜੀ ਹੈ ਜਿਹਦਾ ਉਹ ਦਰਦੀ ਹੈ ਜਿਹੜੀ ਕੌਮ ਦਾ ਉਹ ਦਰਦੀ ਆ ਪਹਿਲਾਂ ਉਸੇ ਕੌਮ ਨੂੰ ਉਹ ਪਾਣੀ ਪਾਪੀ ਪੀਪੀ ਕੋਸ ਦਾ ਹੁੰਦਾ ਸੀ ਸਰ ਬਈ ਦੇ ਵਿੱਚ ਸਿੱਖਾ ਪੱਕਾ ਪੱਟਿਆ ਗਿਆ ਸੀ ਸਿੱਖਾ ਸਿਲਪ ਕਰਨਾ ਬਹੁਤ ਬਚਾ ਦੇਣਾ ਦੇਖੋ ਮੈਂ ਕਿਹਾ ਸਿੱਖਾ ਸਿਸਟਮ ਦਾ ਚੰਗੀ ਗੱਲ ਹੈ ਚੰਗੀ ਗੱਲ ਹੈ ਮਾਸ਼ੀ ਸਿੱਖਾ ਕਰਤੀਆਂ ਵਾਲੇ ਬਾਰੇ ਸਿੱਖਾ ਬਹੁਤ ਜਨਰਲ ਬਾਰੇ ਪੁਰਾਣੇ ਸੰਬੰਧਿਤ ਕਰੇ ਰੋਕਤਮ ਕਰੇ ਤੁਹਾਡੀ ਨਾ ਕਾ ਮੈਂ ਅੱਗੀ ਸੀ ਦੇਖੋ ਕਿਸੇ ਕੋਈ ਵਿਤਕਰਾ ਨਹੀਂ ਅਸੀਂ ਤਾਂ ਇੱਕ ਕਮੇਟੀ ਬਣਾਈ ਸੀ ਔਰ ਵਿਦਵਾਨਾਂ ਦੀ ਕਮੇਟੀ ਸੀ ਵਿਦਵਾਨਾਂ ਦੀ ਕਮੇਟੀ ਨੇ ਬੜੀ ਸਿਹਰਤਤਾ ਦੇ ਨਾਲ ਯਤਨ ਕੀਤਾ ਸੀ ਮਸਲੇ ਨੂੰ ਹੱਲ ਕੀਤਾ ਜਾਵੇ ਪਰ ਚਲੋ ਜੇ ਉਹ ਨਹੀਂ ਉਸ ਵੇਲੇ ਤਨ ਮੈਂਬਰੀ ਕਮੇਟੀ ਦੇ ਨਾਲ رابطہ ਕਾਇਮ ਕਰ ਸਕੇਤੇ ਤੇ ਵਿੱਚ ਸਾਡਾ ਕੀ ਅਚ ਨਵੇਂ ਸਿੰਘ ਸਾਹਿਬ ਦੀ ਗੱਲ ਕਰੂ ਮੈਂ ਉਹਨਾਂ ਨੂੰ ਵਾਚ ਨਹੀਂ ਕਰਦਾ ਜੀ ਇਸ ਕਰਕੇ ਮੈਨੂੰ ਕੁਝ ਜਾਣਕਾਰੀ ਨਹੀਂ ਪਾਸ ਕਿਉਂ ਨਹੀਂ ਕਰਦੇ ਜੀ ਤਸਦਾਰ ਨਹੀਂ ਸਕਦੇ ਨਹੀਂ ਮੇਰੇ ਕੋਲ ਬਰ ਕੋਲ ਟਾਈਮ ਹੀ ਨਹੀਂ ਹੈ ਮੇਰੇ ਕੋਲ ਆਪਣੀਆਂ ਆਪਣੀਆਂ ਸਰਗਰਮੀਆਂ ਜੀ ਮੈਂ ਆਪਣਾ ਕੰਮ ਕਰਦਾ ਸੀ ਸਾਹਿਬ ਟਕਤਾ ਦੇ ਜਥੇਦਾਰ ਦੀ ਨਿਯੁਕਤੀ ਬਾਰੇ ਬਿਨਾਂ ਨਾਂ ਦੀ ਗੱਲ ਕਰ ਪਰ ਐਜੀਪੀਸੀ ਪਤਾਂਵੋ ਜੀ ਤਗਾ ਚਾਰ ਟਾਈਮ ਲਈ ਇਹ ਤਾਂ 2008 ਤੋਂ ਜਤਨ ਹੋ ਰਿਹਾ ਜੀ ਜਦੋਂ ਤੋਂ ਅਕਾਲ ਤਖਤ ਸਾਹਿਬ ਨੇ ਹੁਕਮਨਾਮਾ ਜਿਹੜਾ ਉਹ ਦਿੱਤਾ ਸੀ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੂੰ ਕਿ ਤਖਤਾਂ ਦੇ ਜਥੇਦਾਰਾਂ ਦੀ ਮर्याਦਾ ਚੋਣ ਵਿਧੀ ਬਰਖਾਸਤਗੀ ਦਾ ਵਿਧਾਨ ਜਿਹੜਾ ਬਣਨਾ ਚਾਹੀਦਾ ਤੇ ਇਹ ਤਾਂ ਪਹਿਲਾਂ ਹੀ ਬਹੁਤ ਲੇਟ ਹੈ ਜੀ 2008 ਤੋਂ ਲੈ ਕੇ ਹੁਣ 2025 ਆ ਗਿਆ ਜੀ ਕਿੰਨੇ ਸਾਲ ਹੋ ਗਏ ਤੁਸੀਂ ਜੀ ਉਸ ਦਾ ਜਲਦੀ ਕਦ ਤੇ ਆਉਦੇ ਹੋ ਪਿਆ ਹਾਂ ਜੀ ਇਹਨੇ ਸਾਨੂੰ 2025 ਜੱਥੇਦਾਰਾਂ ਦੇ ਸੇਵਾ ਮੁਕਤੀ ਹਾਂ ਬਿਲਕੁਲ ਪਹਿਲਾਂ ਵੀ ਜੱਥੇਦਾਰ ਨਿਯੁਕਤ ਹੋਦੇ ਰਹੇ ਸੇਵਾ ਮੁਕਤੀ ਉਹ ਕੋਈ ਨਿਯਮ ਬਧ ਨਹੀਂ ਉਹ ਨਹੀਂ ਸੀ ਤਾਂ ਹੀ 2008 ਦੇ ਵਿੱਚ ਜੱਥੇਦਾਰ ਜੁਗਿੰਦਰ ਸਿੰਘ ਜੀ ਵਿਦਾਂਕੀ ਨਹੀਂ 2008 ਦੇ ਵਿੱਚ ਹੁਕਮਨਾਮਾ ਹੋਇਆ ਸੀ ਕਿ ਤਖਤਾਂ ਦੇ ਜੱਥੇਦਾਰਾਂ ਦਾ ਵਿਧੀ ਵਿਧਾਨ ਜਿਹੜਾ ਬਣਨਾ ਚਾਹੀਦਾ ਸ਼ਾਇਦ 2002 ਦੇ ਵਿੱਚ ਮੇਰੇ ਖਿਆਲ 2008 ਦੇ ਵਿੱਚ ਸੀ ਮੈਂ ਜਦੋਂ ਕੱਲ ਤੱਕ ਸਾਡੀ ਸੇਵਾ ਕਰੇ ਦੋ ਵਾਰ ਰਿਮਾਂਡਰ ਮੈਨੂੰ ਭੇਜੇ ਉਹ ਆਨ ਰਿਕਾਰਡ ਹੈ ਕੱਲ ਤੱਕ ਸਭ ਤੇ ਵਿਧਿ ਵਿਧਾਨਤਾ ਬਣਨਾ ਚਾਹੀਦਾ ਹਾਂ ਜੇ ਕੋਈ ਪੁੱਛੇਗਾ ਤਾਂ ਦਿਆਂਗੇ ਜ਼ਰੂਰ ਦਿਆਂਗੇ ਕਿਉਂ ਨਹੀਂ ਦਿਆਂਗੇ ਐਜ਼ ਸਿੱਖ ਸੁਝਾ ਦੇਾਂਗੇ ਅੱਛਾ ਕਿਸੇ ਦਾ ਸਰ ਬਹੁਤ ਸ਼੍ਰਮਿਕ ਕਮੇਟੀ ਨੂੰ ਤੁਹਾਨੂੰ ਕੰਟੈਕਟ ਨਹੀਂ ਕੋਈ ਕੰਟੈਕਟ ਮੈਨੂੰ ਨਹੀਂ ਪਤਾ ਜੀ ਇਹਦੇ ਬਾਰੇ ਇਹਦਾ ਸ਼੍ਰਮਿਕ ਗੁਰਦਾਰਾ ਪ੍ਰਬੰਧਕ ਕਮੇਟੀ ਕੀ ਪਤਾ ਜੀ ਕੀ ਹੈ ਜੀ ਇਹਦਾ ਸ਼੍ਰਮਿਕ ਗੁਰਦਾਰਾ ਪ੍ਰਬੰਧਕ ਕਮੇਟੀ ਦੱਸ ਸਕਦੀ ਹੈ ਜਾਂ ਸ਼੍ਰਮਿਕ ਗੁਰਦਾਰਾ ਪ੍ਰਬੰਧਕ ਕਮੇਟੀ ਨੂੰ ਰੂਲ ਕਰਨ ਵਾਲੇ ਦੱਸ ਸਕਦੇ ਸਰਕਾਰਨ ਇਹ ਪਿੱਛੇ ਦਿਰ ਕਰੀ ਦਾ ਸਾਉਥ ਕਿ ਉਸ ਤੋਂ ਬਾਅਦ ਉਹ ਕਿਸ ਪ੍ਰਕਾਰ ਤੋਂ ਇਹ ਇਹਨੂੰ ਕਿਵੇਂ ਇਹ ਤਾਂ ਜਿਹੜੇ ਸਾਡੇ ਜਿਹੜੇ ਮੈਨੇਜਮੈਂਟ ਦੇ ਵਿੱਚ ਉਹ ਹੀ ਦੱਸ ਸਕਦੇ ਆ ਪਿੱਤਰ ਪ੍ਰਮੇਰ ਸਿੰਘ ਸਾਹਿਬ ਇੱਕ ਬੋਰਡ ਲੋਕੀ ਸਰਕਾਰ ਕਰਦੇ ਲੋਕ ਸਰਕਾਰ ਕਰਦੇ ਆ ਸੰਗਤ ਸਰਕਾਰ ਕਰਦੀ ਏ ਇਸ ਗੱਲ 'ਚ ਦੋ ਰਾਮਾ ਨਹੀਂ ਪਰ ਕੁਝ ਹੁੰਦੇ ਆ ਜਿਨ੍ਹਾਂ ਨੂੰ ਲੱਗਦਾ ਹੈ ਕਿ ਜੇ ਇਹ ਉਹਦੇ ਜਿਹੜੇ ਆ ਇਹ ਉੱਚੇ ਹੁੰਦੇ ਆ ਇਹ ਉਹਦੇ ਜਿਹੜੇ ਆ ਇਹ ਤਾਕਤਵਰ ਹੁੰਦੇ ਆ ਤੇ ਸ਼ਾਇਦ ਸਾਡੀਆਂ ਕੁਰਸੀਆਂ ਜਿਹੜੀਆਂ ਉਹ ਸਾਨੂੰ ਨਾ ਮਿਲਣ ਇਸ ਕਰਕੇ ਉਹ ਕਿਤੇ ਨਾ ਕਿਤੇ ਇਹਨਾਂ ਉਹਦਿਆਂ ਦੇ ਨੂੰ ਡਾਊਨ ਕਰਨ ਦਾ ਯਤਨ ਕਰਦੇ ਰਹਿੰਦੇ। ਪਿਰਸਾ ਸਿੰਗਲ ਤੋਂ ਆ ਬਹੁਤ ਪਛਾਣ ਕਰਦੇ ਕਾਹਲੀ ਦਾ ਚਾਹੇ ਉਹ 10 ਸਾਲ ਉਸੇ ਪਾਰਟੀ ਦੇ। ਚਲੋ ਉਹ ਅਧਿਕਾਰ ਹੈ ਜੀ ਕਰੀ ਤਾਂ ਸਾਨੂੰ ਪ੍ਰਧਾਨਤਵ ਵੀ ਹੈਂਡ ਕਰਦੇ। ਕੋਈ ਇਹਦੇ ਬਾਦੂ ਇਹ ਤਾਂ ਸ਼੍ਰਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਹੀ ਦੱਸ ਸਕਦਾ ਜੀ ਉਹ ਕੋ ਫ੍ਰੀ ਹੈਂਡ ਕਰ ਰਹੇ ਹੈ ਨਹੀਂ ਕਰਦੇ। ਮੈਨੂੰ ਤਾਂ ਨਹੀਂ ਪਤਾ। ਸਾਡੀ ਨਿਤ ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਨਾ ਹੀ ਮੇਰਾ ਪ੍ਰਧਾਨ ਸਾਹਿਬ ਨਾਲ ਕੋਈ ਗੱਲਬਾਤ ਹੋਈ ਹੈ ਇਹ ਤਾਂ ਉਹ ਹੀ ਬਿਹਤਰ ਦੱਸ ਸਕਦੇ ਆ ਕਿ ਉਹ ਫ੍ਰੀ ਹੈਂਡ ਹੈ ਜਾਂ ਫ੍ਰੀ ਹੈਂਡ ਨਹੀਂ ਹੈ ਤੁਹਾਡੇ ਮਾਮਲੇ ਕਿਉਂਕਿ ਉਹ ਅਮਰਸਰ ਸਾਹਿਬ ਪ੍ਰਧਾਨ ਸਾਹਿਬ ਹੁੰਦੇ ਰਹਿੰਦੇ ਨੇ ਤੇ ਇਹ ਮੈਨੂੰ ਲੱਗਦਾ ਇੱਕ ਕੁਐਸਚਨ ਤੁਹਾਨੂੰ ਉਹਨਾਂ ਨੂੰ ਕਰਨਾ ਚਾਹੀਦਾ ਹੈ ਕਿ ਤੁਸੀਂ ਫ੍ਰੀ ਹੈਂਡ ਹੋ ਕਿ ਨਹੀਂ ਹੋ ਮੈਨੂੰ ਵੀ ਕੋਈ ਜਾਣਕਾਰੀ ਨਹੀਂ ਸਿੰਘ ਸਾਹਿਬ ਸਿੱਖ ਸੰਸਥਾਵਾਂ ਨੂੰ ਬਚਾਉਣ ਵਾਸਤੇ ਭਾਜਪਾ ਦੇ ਖਾਸ ਕਰਕੇ ਸਿੱਖਾਂ ਨੂੰ ਕੀ ਕਰਨਾ ਪਏਗਾ ਕਿਤੇ ਗੁਰਦੁਆਰਾ ਸਵਾਰ ਲੈ ਦੇਖੋ ਸਕਲਾਂ ਦੀਆਂ ਜਿੰਨੀਆਂ ਤਰ੍ਹਾਂ ਨੇ ਉਹਨਾਂ ਨੂੰ ਸਭ ਤੋਂ ਪਹਿਲਾਂ ਤਾਂ ਇੱਕ ਪਲੇਟਫਾਰਮ ਦੇ ਉੱਤੇ ਇਕੱਠੇ ਹੋਣਾ ਚਾਹੀਦਾ ਹੈ ਆਪਣੇ ਛੋਟੇ-ਛੋਟੇ ਮਤਭੇਦ ਛੋਟੇ-ਛੋਟੇ ਵੱਖਰੇਵੇਂ ਜਿਹੜੇ ਆ ਉਹਨਾਂ ਨੂੰ ਭੁਲਾ ਕੇ ਮੈਂ ਅੱਗੇ ਵੀ ਇੱਕ ਦਿਨ ਬੋਲਦਿਆਂ ਕਿਹਾ ਸੀਗਾ ਕਿਸੇ ਸਟੇਜ ਤੋਂ ਕਿ ਪੰਥਕ ਧਰਾਂ ਦੇ ਕੋਲ ਜਿਹੜੀ ਨਮਾਇੰਦਗੀ ਹੈ ਉਹ 90% ਹੈ ਪੰਥ ਦੀ 10% ਇਹ ਸਥਾਪਤ ਤਰ ਕੋਲ ਔਰ ਉਹ ਜਿਹੜੇ 90% ਸਾਡੀਆਂ ਪੰਥਕ ਧਿਰਾਂ ਨੇ ਉਹ 10-12 ਹਿੱਸਿਆਂ ਦੇ ਵਿੱਚ ਵੰਡੀਆਂ ਹੋਈਆਂ ਨੇ ਤੇ ਜੇ ਉਹਦੇ ਚੋਂ 50% ਹਿੱਸਾ ਵੀ ਜਿਹੜਾ ਇੱਕ ਪਲੇਟਫਾਰਮ ਦੇ ਉੱਤੇ ਇਕੱਠਾ ਹੋ ਜਾਂਦਾ ਤੇ ਅਸੀਂ ਇਸ ਸਥਾਪਤ ਧਿਰਾਂ ਜਿਨ੍ਹਾਂ ਨੇ ਨੁਕਸਾਨ ਕੀਤਾ ਹੈ ਪਰੰਪਰਾਵਾ ਮर्यादाਵਾ ਦਾ ਉਹਨਾਂ ਨੂੰ ਅਸੀਂ ਲਾਂਭੇ ਕਰ ਸਕਦੇ ਤਾਂ ਇਸ ਵਕਤ ਲੋੜ ਜਿਹੜਾ ਉਹ ਸਾਰੀਆਂ ਪੰਥਕ ਧਿਰਾਂ ਨੂੰ ਇਕੱਠੇ ਹੋਣ ਜਿੰਨਾਂ ਚਿਰ ਇਕੱਠੇ ਨਹੀਂ ਹੋਣਗੀਆਂ ਉਹਨਾਂ ਚਿਰ ਗੱਲ ਨਹੀਂ ਠੀਕ ਸਰ ਤੁਸੀਂ ਤੇ ਜੀ ਕੋਈ ਔਖੀ ਗੱਲ ਵੀ ਤਾਂ ਕੁਝ ਹੈ ਜੇ ਸਿੰਕ ਹੋਣ ਦੀ ਉਹ ਪਰੰਪਰਾਵਾਂ ਮੁਤਾਬਕ ਨਹੀਂ ਹੋਈ ਬਿਲਕੁਲ ਮर्याਦਾਵਾਂ ਤੇ ਪਰੰਪਰਾਵਾਂ ਨੂੰ ਜਿਹੜਾ ਉਹ ਅੱਖੋਂ ਪਰੋਖੇ ਕਰਕੇ ਕੀਤੀ ਐ ਜੀਪੀਸੀ ਬਤਨ ਦੋਹਾਂ ਹੀ ਤਰਫ ਸਿਖਿਆ ਤੁਹਾਨੂੰ ਲੱਗਦਾ ਕਿਉਂਕਿ ਪ੍ਰਧਾਨ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨੇ ਉਹਨਾਂ ਨੂੰ ਮर्याਦਾ ਦਾ ਪਤਾ ਹੈ ਤੇ ਜਦੋਂ ਉਹਨਾਂ ਨੂੰ ਇਸ ਗੱਲ ਦੀ ਜਾਣਕਾਰੀ ਮਿਲੀ ਕਿ ਇੱਥੇ ਮर्याਦਾ ਪਾਲਨ ਨਹੀਂ ਹੋ ਰਹੀ ਤੇ ਹੋ ਸਕਦਾ ਹੈ ਕਿ ਉਹਨਾਂ ਨੇ ਫਿਰ ਜਾਣਾ ਬਨਾਸਬ ਨਾ ਸਮਝਿਆ